ਹਾਂਜੀ ਕਿਸਾਨ ਵੀਰੋ, ਜਿਹੜੀ ਅੱਜ ਆਪਾਂ ਵੀਡੀਓ ਬਣਾ ਰਹੇ ਹਾਂ ਜੀ ਪਿੰਡ ਲਹਿਰਾ ਬੇਗਾ ਤੇ ਜ਼ਿਲ੍ਹਾ ਮਿੱਤਰੋ ਬਠਿੰਡਾ। ਬਾਈ ਬਿੱਟੂ ਦੇ ਘਰੋਂ ਇੱਕ ਵੱਡੇ ਕੱਦ ਕਾਠ ਵਾਲੀ ਆਪਾਂ ਤੁਹਾਨੂੰ ਮੱਝ ਦਿਖਾ ਰਹੇ ਹਾਂ ਤੇ ਸਿੰਗਾਂ ਦੀ ਸੇਬ ਬਹੁਤ ਸੋਹਣੀ ਆ, ਤਾਜੀ ਸੂਈ ਆ। ਪੂਰੀ ਗੱਲਬਾਤ ਆਪਾਂ ਬਾਈ ਦੇ ਨਾਲ ਕਰਾਂਗੇ ਵੀ ਕਦੋਂ ਕੁ ਸੂਈ ਆ, ਪਿਛਲੇ ਸੂਏ ਦਾ ਕਿੰਨਾ ਕੁ ਦੁੱਧ ਸੀ। ਇੱਕ ਉੱਨੀ ਇੱਕੀ ਮਿੱਤਰੋ ਸਾਈਡ ਜ਼ਰੂਰ ਲੈਂਦੀ ਆ, ਕਿਉਂਕਿ ਆਪਣਾ ਫਰਜ਼ ਬਣਦਾ ਹਰ ਚੀਜ਼ ਦੱਸਣ ਦਾ। ਬਾਈ ਦੇ ਨਾਲ ਕਰਦੇ ਹਾਂ ਗੱਲਬਾਤ ਤੇ ਪੂਰੀ ਡਿਟੇਲ ਆਪਾਂ ਬਾਈ ਤੋਂ ਲੈਂਦੇ ਆ। ਤੇ ਘਰੇਲੂ ਇਹ ਵੀਡੀਓ ਆ। ਬਾਈ ਦਾ ਜਿਹੜਾ ਘਰ ਆ, ਮੇਨ ਹਾਈਵੇ ਤੇ ਬਾਈ ਦਾ ਘਰ ਆ, ਜਿੱਥੇ ਮਿੱਤਰੋ ਗੇਟ ਬਣਿਆ ਵਾ। ਹਾਂ ਬਾਈ ਬਿੱਟੂ, ਕੀ ਹਾਲ ਹੈ?
ਵਧੀਆ ਜੀ ਬਾਈ।
ਠੀਕ ਹੈ ਸਿਹਤਾਂ?
ਵਧੀਆ ਬਾਈ।
ਸੂਆ ਪਹਿਲਾਂ ਮੱਝ ਦਾ?
ਮੱਝ ਦਾ ਤੀਜਾ ਸੂਆ ਸੂਈ ਆ ਬਈ।
ਤੀਜਾ ਸੂਆ ਸੂਈ। ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਕੱਲ ਸੂਈ ਆ ਦਸ ਵਜੇ।
ਕੱਲ ਸੂਈ ਹੈ। ਮਗਰ ਬੱਚਾ?
ਬੱਚਾ ਕੱਟਾ ਮਗਰ।
ਮਗਰ ਕੱਟਾ।
ਹੂੰ।
ਦੁੱਧ ਦੂਜੇ ਸੂਏ ਕਿੰਨਾ ਕੁ ਸੀ?
ਤੇਰਾਂ ਲੀਟਰ ਬਾਈ ਚੋਇਆ ਸੀ।
ਤੇਰਾਂ ਲੀਟਰ ਚੋਇਆ।
ਹਾਂ। ਜੇ ਬੰਦਾ ਹੁਣ ਵੀ ਕੋਈ ਸਾਈ ਲਾਉਂਦਾ ਆਪਣੇ ਨਾਲ, ਮੈਨੂੰ ਪੰਦਰਾਂ ਦਿਨਾਂ ਦਾ ਟਾਈਮ ਦੇ ਦੇ, ਅੱਧੇ ਪੇਮੈਂਟ ਪਹਿਲਾਂ ਲਊਂਗਾ, ਜਿਹੜਾ ਖਰਚ ਹੋਊ ਅਗਲੇ ਦਾ ਹੋਊਗਾ।
ਠੀਕ ਹੈ। ਹਾਂਜੀ ਹਾਂਜੀ ਓਕੇ।
ਤੇਰਾਂ ਲੀਟਰ ਦੇ ਡੱਬੇ ਮਰਵਾ ਦੂੰਗਾ ਘਰੇ।
ਓਕੇ।
ਜੇ ਕੋਈ ਬੰਦਾ ਵਿੱਚ ਕਮੈਂਟ ਕਰਦੇ ਹੁੰਦਾ ਨਾ ਵੀ ਬਾਈ ਦੁੱਧ ਨਹੀਂ ਇੰਨਾ ਗੱਪ ਮਾਰਦਾ, ਫਲਾਨਾ ਕਰਤਾ, ਆਪਣਾ ਬਿਮਾਰ ਦਾ ਕੰਮ ਨਹੀਂ, ਆਪਣੀ ਘਰ ਦੀ ਮੈਂਸ ਹੈ।
ਠੀਕ ਹੈ।
ਤੇਰਾਂ ਲੀਟਰ ਦੇ ਡੱਬੇ ਮਾਰਤੇ।
ਚਲੋ ਵਧੀਆ ਹਨਾ। ਇਹਨੇ ਹੁਣ ਮੰਨ ਲਾ ਤੀਜੇ ਸੂਏ ਸੂਈ ਆ, ਕੱਲ ਦੀ ਸੂਈ ਆ, ਜੇਰ ਜੂਰ ਪੈ ਗਈ?
ਹਾਂਜੀ, ਓਕੇ ਆ।
ਰੇਟ ਕੀ ਕਰਤਾ ਜੀ?
ਰੇਟ ਬਾਈ ਇੱਕ ਵੀਹ ਕਰਾਂ।
ਇੱਕ ਵੀਹ। ਤੋਰੋ ਇੱਕ ਮਿੰਟ। ਰੇਟ ਮਿੱਤਰੋ ਇੱਕ ਵੀਹ ਆ। ਕੱਦ ਕਾਠ ਬੇਲ ਫੁੱਲ ਆ, ਸਿੰਗ ਸੋਹਣੇ ਆ ਤੇ ਸੋਹਣੀਆਂ ਝੋਟੀਆਂ ਦੇ ਵਿੱਚੋਂ ਆਉਂਦੀ ਆ, ਪਰ ਉੱਨੀ ਇੱਕੀ ਮਿੱਤਰੋ ਸਾਈਡ ਜ਼ਰੂਰ ਹੈ ਕਿ ਜਿਹੜੇ ਭਰਾ ਨੇ ਦੁੱਧ ਪਾਉਣਾ, ਦੁੱਧ ਪੀਣਾ, ਉਹਦੀ ਖਾਤਰ ਕੋਈ ਮਾੜੀ ਨਹੀਂ ਮਿੱਤਰੋ, ਬੇਫਿਕਰ ਹੋ ਕੇ ਤੁਸੀਂ ਲਿਜਾ ਸਕਦੇ ਹੋ, ਕਿਉਂਕਿ ਦੂਜੇ ਸੂਏ ਦਾ ਤੇਰਾਂ ਲੀਟਰ ਕੱਢਿਆ ਵਾ ਦੁੱਧ ਤੇ ਤੀਜੇ ਸੂਏ ਇਹ ਸੂਈ ਆ। ਚਲੋ ਤੁਰਦੀ ਦਾ ਲੇਵਾ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣਾ। ਤੀਜੇ ਸੂਏ ਸੂਈ ਆ, ਫਿਰ ਆਪਾਂ ਕਹਿੰਦੇ ਆ ਵੀ ਉੱਨੀ ਇੱਕੀ ਦੀ ਸਾਈਡ ਦਾ ਹੀ ਫਰਕ ਆ। ਚਲੋ ਬੰਦ ਹੋ ਜੀ, ਲੈ ਚਲੋ ਬਸ। ਦੁੱਧ ਤੇਰਾਂ ਲੀਟਰ, ਮੁੱਲ ਹੈਗਾ ਜੀ ਇੱਕ ਲੱਖ ਵੀਹ ਹਜ਼ਾਰ। ਵੀਹ ਦੇ ਵਿੱਚੋਂ ਮਾਣ ਤਾਣ ਵਧੀਆ ਹੋ ਜਾਣਾ। ਤੇ ਨੰਬਰ ਜੀ ਆਪਣਾ?
ਅਠਾਸੀ ਚਾਰ ਸੌ ਬਹੱਤਰ।
ਹਾਂਜੀ।
ਅਠਾਸੀ ਚਾਰ ਸੌ ਬਹੱਤਰ।
ਅਠਾਸੀ ਚਾਰ ਬਹੱਤਰ।
ਸਤਾਰਾਂ ਨੌ ਸੌ ਪੰਜ।
ਸਤਾਰਾਂ ਨੌ ਸੌ ਪੰਜ। ਅਠਾਸੀ ਚਾਰ ਬਹੱਤਰ ਸਤਾਰਾਂ ਨੌ ਸੌ ਪੰਜ ਬਾਈ ਦਾ ਫੋਨ ਨੰਬਰ ਹੈ। ਪਿੰਡ ਲਹਿਰਾ ਬੇਗਾ ਤੇ ਮਿੱਤਰੋ ਜ਼ਿਲ੍ਹਾ ਹੈਗਾ ਜੀ ਬਠਿੰਡਾ। ਸੋ ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ ਤਾਂ ਕਰੋ ਬਾਈ ਦੇ ਨਾਲ ਸੰਪਰਕ। ਮਗਰ ਕੱਟਾ। ਤੇ ਸੋ ਸਾਰੇ ਵੀਰਾਂ ਦਾ ਧੰਨਵਾਦ।